ਵਰਮਾ ਕਲੈਕਸ਼ਨ ਜੋ ਹੈਗੀ ਹੈ, ਇਹਦੇ ਤੇ ਫਾਇਰ ਕਰਨ ਲਈ ਦੋ ਮੁੰਡੇ ਆਏ ਸੀ ਸਤਾਈ ਤਰੀਕ ਨੂੰ, ਜਿਨ੍ਹਾਂ ਨੇ ਦੁਕਾਨ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਾਡੀ ਜੋ ਟੀਮਾਂ ਸੀਗੀਆਂ, ਉਹ ਇਹਨਾਂ ਨੂੰ ਫੋਲੋ ਕਰਦੇ ਹੋਏ ਤੇ ਹਿਊਮਨ ਇੰਟੈਲੀਜੈਂਸ ਤੇ ਬਾਕੀ ਟੈਕਨੀਕਲ ਇਨਵੈਸਟੀਗੇਸ਼ਨ ਦਾ ਯੂਜ਼ ਕਰਦੇ ਹੋਏ ਸਭ ਤੋਂ ਪਹਿਲੇ ਸੁਖਜਿੰਦਰ ਸਿੰਘ ਉਰਫ ਬੌਬੀ ਨੂੰ ਰਾਉਂਡ ਅਪ ਕੀਤਾ ਗਿਆ ਸੀ, ਜਿਹਦੇ ਵਿੱਚ ਇਹਨੂੰ ਇੱਕ ਗੋਲੀ ਵੀ ਲੱਗੀ ਸੀ exchange of fire with the police ਦੇ ਨਾਲ। ਇਹਦੀ ਪੁੱਛਗਿੱਛ ਤੋਂ ਤੇ ਬਾਕੀ ਜੋ ਸਾਡੇ ਸੋਰਸਸ ਸੀਗੇ, ਉਹਨਾਂ ਤੋਂ ਜਦੋਂ ਅਸੀਂ ਆਗੇ ਆਪਰੇਸ਼ਨ ਲੈ ਕਰ ਚੱਲੇ, ਤੇ ਸਾਨੂੰ ਬਾਕੀ ਦੋਨੋਂ ਅਕਿਊਜ਼ਡ, ਇੱਕ ਰਾਮਵੀਰ ਸਿੰਘ ਰੈਂਬੋ ਔਰ ਆਦਿੱਤਿਆ, ਇਹ ਦੋਨੋਂ ਵੀ ਰਾਉਂਡ ਅਪ ਹੋ ਚੁੱਕੇ।
ਨਵਾਂਸ਼ਹਿਰ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਨੇ ਪਿਛਲੇ ਦਿਨੀ ਵਰਮਾ ਕਲੈਕਸ਼ਨ ਨਵਾਂਸ਼ਹਿਰ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਹਨਾਂ ਵਿੱਚੋਂ ਇੱਕ ਸਾਥੀ ਦਾ ਪੁਲਿਸ ਮੁਕਾਬਲਾ ਵੀ ਪਿਛਲੇ ਦਿਨ ਹੋਇਆ ਸੀ। ਐਸਐਸਪੀ ਨਵਾਂਸ਼ਹਿਰ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਦੇ ਸੰਬੰਧ ਵਿਦੇਸ਼ ਵਿੱਚ ਰਹਿੰਦੇ ਵਿਅਕਤੀ ਦੇ ਨਾਲ ਵੀ ਹਨ ਅਤੇ ਨਿੱਜੀ ਰੰਜਿਸ਼ ਕਰਕੇ ਵਰਮਾ ਕਲੈਕਸ਼ਨ ਤੇ ਗੋਲੀਆਂ ਚਲਾਉਣ ਦਾ ਮਾਮਲਾ ਸੀ, ਜੋ ਕਿ ਸਫਲ ਨਹੀਂ ਹੋ ਸਕਿਆ ਸੀ। ਇਹਨਾਂ ਕੋਲੋਂ ਬੱਤੀ ਬੋਰ ਦਾ ਇੱਕ ਪਿਸਟਲ, ਤੀਹ ਬੋਰ ਦਾ ਪਿਸਟਲ ਬਿਨਾਂ ਮੈਗਜ਼ੀਨ, ਨੌਂ ਐਮਐਮ ਪਿਸਟਲ ਦਾ ਮੈਗਜ਼ੀਨ, ਤਿੰਨ ਜ਼ਿੰਦਾ ਰੌਂਦ, ਦੋ ਚੱਲੇ ਹੋਏ ਖੋਲ ਬਰਾਮਦ ਕੀਤੇ ਗਏ ਹਨ। ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
punjab ਸਰਕਾਰ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਫੋਲੋ ਕਰੀ ਜਾ ਰਹੀ ਹੈ। ਇਸੀ ਲੜੀ ਦੇ ਵਿੱਚ ਵਰਮਾ ਕਲੈਕਸ਼ਨਸ ਜੋ ਹੈਗੀ ਹੈ, ਇਹਦੇ ਤੇ ਫਾਇਰ ਕਰਨ ਲਈ ਦੋ ਮੁੰਡੇ ਆਏ ਸੀ ਸਤਾਈ ਤਰੀਕ ਨੂੰ, ਜਿਨ੍ਹਾਂ ਨੇ ਦੁਕਾਨ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਬਾਅਦ ਇਹ ਉੱਥੋਂ ਬੁਲੇਟ ਮੋਟਰਸਾਈਕਲ ਤੋਂ ਅਹ, ਨਿਕਲ ਗਏ ਸੀ, ਜਲੰਧਰ ਸਾਈਡ ਨੂੰ ਗਏ ਸੀ। ਸਾਡੀ ਜੋ ਟੀਮਾਂ ਸੀਗੀਆਂ, ਉਹ ਇਹਨਾਂ ਨੂੰ ਫੋਲੋ ਕਰਦੇ ਹੋਏ ਤੇ ਹਿਊਮਨ ਇੰਟੈਲੀਜੈਂਸ ਤੇ ਬਾਕੀ ਟੈਕਨੀਕਲ ਇਨਵੈਸਟੀਗੇਸ਼ਨ ਦਾ ਯੂਜ਼ ਕਰਦੇ ਹੋਏ ਸਭ ਤੋਂ ਪਹਿਲੇ ਸੁਖਜਿੰਦਰ ਸਿੰਘ ਉਰਫ ਬੌਬੀ ਨੂੰ ਰਾਉਂਡ ਅਪ ਕੀਤਾ ਗਿਆ ਸੀ, ਜਿਹਦੇ ਵਿੱਚ ਇਹਨੂੰ ਇੱਕ ਗੋਲੀ ਵੀ ਲੱਗੀ ਸੀ exchange of fire with the police ਦੇ ਨਾਲ। ਇਹਦੀ ਪੁੱਛਗਿੱਛ ਤੋਂ ਤੇ ਬਾਕੀ ਜੋ ਸਾਡੇ ਸੋਰਸਸ ਸੀਗੇ, ਉਹਨਾਂ ਤੋਂ ਜਦੋਂ ਅਸੀਂ ਆਗੇ ਆਪਰੇਸ਼ਨ ਲੈ ਕਰ ਚੱਲੇ, ਤੇ ਸਾਨੂੰ ਬਾਕੀ ਦੋਨੋਂ ਅਕਿਊਜ਼ਡ, ਇੱਕ ਰਾਮਵੀਰ ਸਿੰਘ ਰੈਂਬੋ ਔਰ ਆਦਿੱਤਿਆ, ਇਹ ਦੋਨੋਂ ਵੀ ਰਾਉਂਡ ਅਪ ਹੋ ਚੁੱਕੇ। ਇਹ ਜੋ ਸਾਰੀ ਵਾਰਦਾਤ ਸੀਗੀ, ਇਹਦੇ ਪਿੱਛੇ ਪਰਸਨਲ ਰੰਜਿਸ਼ ਸੀਗੀ ਵਰਮਾ ਕਲੈਕਸ਼ਨ ਦਾ ਜੋ ਓਨਰ ਹੈਗਾ ਉਹਦੇ ਵਿੱਚ, ਤੇ ਇੱਕ ਜਸਕਰਨ ਕੰਨੂ ਕੁੱਕੜ ਮਜਾਰੇ ਦਾ ਹੈਗਾ ਤੇ ਇੱਕ ਹੈਗਾ ਹਰਜੀਤ ਪੰਡਾਲ। ਇਹ ਜੋ ਜਸਕਰਨ ਯੂਐਸ ਦੇ ਵਿੱਚ ਹੈ ਤੇ ਹਰਜੀਤ ਜੋ ਹੈਗਾ ਯੂਕੇ ਦੇ ਵਿੱਚ।
ਇਹਨਾਂ ਦੀ ਪਰਸਨਲ ਰੰਜਿਸ਼ ਤੇ ਪੈਸੇ ਦੇ ਲੈਣ ਦੇਣ ਦੇ ਮੈਟਰ ਦੇ ਵਿੱਚ ਇਹਨਾਂ ਨੇ ਇਹਨੂੰ ਵਾਰਨਿੰਗ ਦਿੱਤੀ ਸੀ ਤੇ ਉਸ ਤੋਂ ਬਾਅਦ ਇਹ ਜੋ ਬੰਦੇ ਆਏ ਸੀ, ਇਹ ਤਿੰਨੋਂ ਬੰਦੇ ਜੋ ਹੈਗੇ ਹੈ, ਇਹ ਰਾਉਂਡ ਅਪ ਕਰ ਲਏ ਗਏ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਸ ਤੋਂ ਬਾਅਦ ਇਹਨਾਂ ਨੇ ਇੱਕ ਸੁਨਿਆਰੇ ਦੀ ਦੁਕਾਨ ਲੁੱਟਣ ਦੀ ਕੋਸ਼ਿਸ਼ ਕੀਤੀ ਸੀ ਜਲੰਧਰ ਦੇ ਵਿੱਚ। ਉਸ ਤੋਂ ਬਾਅਦ ਤਿੰਨ ਪੈਟਰੋਲ ਪੰਪ ਇਹਨਾਂ ਨੇ ਦੋ ਤੇ ਅ, ਲੁੱਟ ਕਰੀ ਸੀ, ਤੀਜੇ ਦੇ ਵਿੱਚ ਤੇਲ ਭਰਵਾ ਕੇ ਉੱਥੋਂ ਹੀ ਭੱਜ ਗਏ ਸੀ। ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਤੋਂ ਬਾਅਦ ਇਹਨਾਂ ਨੇ ਇੱਕ ਫਾਇਰਿੰਗ ਜੋ ਹੈਗੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਰਨੀ ਸੀ ਤੇ ਅਕੋਰਡਿੰਗਲੀ ਜੋ ਹੁਸ਼ਿਆਰਪੁਰ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਹ ਵੀ ਆਪਣੇ ਪ੍ਰੀਕਾਸ਼ਨਸ।
ਸਰ, ਕੁ- ਕੁੱਲ ਬੰਦੇ ਕਿੰਨੇ ਸੀ ਟੋਟਲ ਸਰ ਇਸਮੇਂ?
ਟੋਟਲ ਬੰਦੇ ਜੀ ਇਹਦੇ ਵਿੱਚ ਔਨ ਗਰਾਊਂਡ ਤਿੰਨ ਸੀਗੇ। ਇੱਥੋਂ ਵਾਰਦਾਤ ਜੋ ਹੈਗੀ ਹੈ ਕਰਦੇ ਹੋਏ ਫਿਰ ਇਹ ਆ ਕੇ ਜਲੰਧਰ ਤੇ ਕਪੂਰਥਲੇ ਚਲੇ ਗਏ ਸੀ।
ਰੰਜਿਸ਼ ਸਰ ਕੀ ਸੀ?
ਰੰਜਿਸ਼ ਹੈਗੀ ਜੀ, ਇੱਕ ਲੇਡੀ ਨੂੰ ਲੈ ਕੇ ਰੰਜਿਸ਼ ਹੈਗੀ। ਲੇਡੀ ਦੇ ਨਾਲ ਕੁਝ ਜੋ ਹੈ ਇਹਨਾਂ ਦੇ ਆਪਸੀ ਅ, ਸੰਬੰਧ ਬਣੇ ਸੀ, ਉਨ ਸੰਬੰਧਾਂ ਨੂੰ ਲੈ ਕੇ ਕੁਝ ਲੋਕਾਂ ਨੂੰ ਆਪੱਤੀ ਸੀਗੀ ਤੇ ਉਸ ਚੀਜ਼ ਤੋਂ ਇਹਨਾਂ ਦੀ ਅ, ਰੰਜਿਸ਼ ਸ਼ੁਰੂ ਹੋਈ ਸੀ। ਇਸੀ ਦੇ ਵਿੱਚ ਇਹਨੇ ਜੋ ਬਾਹਰ ਬੈਠਾ ਜਸਕਰਨ ਹੈਗਾ, ਇਹਨੇ ਬਾਰਾਂ ਲੱਖ ਰੁਪਏ ਵੀ ਮੰਗੇ ਸੀ ਇਹਨਾਂ ਤੋਂ, ਬਟ ਅਗੇਨ ਉਹ ਐਕਸਟੋਰਸ਼ਨ ਨਹੀਂ ਸੀਗੀ, ਉਹ ਇਹਨਾਂ ਦੇ ਆਪਸ ਦੇ ਵਿੱਚ ਦਾ ਲੈਣ ਦੇਣ ਸੀਗਾ। ਉਹਦੇ ਵਿੱਚ ਇਹ ਕਹਿੰਦਾ ਸੀ ਮੈਂ ਬਾਰਾਂ ਲੱਖ ਰੁਪਏ ਦੇ ਦਿਓ ਮੈਨੂੰ, ਮੈਂ ਬਾਅਦ ਦੇ ਵਿੱਚ ਤੁਹਾਨੂੰ ਵਾਪਸ ਵੀ ਕਰ ਦਿਆਂ।
ਉਹਨਾਂ ਦੇ ਖਿਲਾਫ ਮਾਮਲੇ ਦਰਜ ਹੈ ਫਿਰ, ਜਿਹੜੇ ਬਾਹਰ ਬੈਠੇ ਨੇ?
ਬਿਲਕੁਲ, ਉਹਨਾਂ ਦੇ ਖਿਲਾਫ ਵੀ ਮਾ ਪਹਿਲਾ ਜੋ ਮੁਕੱਦਮਾ ਹੈਗਾ ਉਹ ਜਸਕਰਨ ਕੰਨੂ ਤੇ ਦੋ ਅਨਨੋਨ ਬਾਈਕ ਰਾਈਡਰਸ ਦੇ ਉੱਤੇ ਹੋਇਆ ਸੀ। ਤੇ ਹੁਣ ਜੋ ਇਨਵੈਸਟੀਗੇਸ਼ਨ ਦੌਰਾਨ, ਪੁੱਛਗਿੱਛ ਦੌਰਾਨ ਜਬ ਗੱਲ ਪੰਡਾਲ ਦੀ ਵੀ ਸਾਹਮਣੇ ਆਈ ਤੇ Pandal has also been nominated ਜੀ ਕੇਸ ਦੇ ਵਿੱਚ ਤੇ ਇਹਨਾਂ ਦੇ ਉੱਤੇ ਵੀ ਜੋ ਕਾਰਵਾਈ ਹੈਗੀ ਉਹ ਚੱਲ ਰਹੀ।
ਇਹਨਾਂ ਦੇ ਪਹਿਲੇ ਕੋਈ ਮਾਮਲੇ ਦਰਜ ਹੈ ਸਰ?
ਜੋ ਜਸਕਰਨ ਹੈਗਾ ਜੀ, ਇਹ ਚਿੱਟਾ ਚੁੱਟਾ ਪੀਂਦਾ ਹੁੰਦਾ ਸੀ, ਬਾਅਦ ਦੇ ਵਿੱਚ ਬਾਹਰ ਚਲਾ ਗਿਆ। ਤੇ ਸਿਮਿਲਰਲੀ ਜੋ ਪੰਡਾਲ ਹੈਗਾ, ਇਹ ਵੀ ਲੋਅਰ ਲੋਅਰ ਲੈਵਲ ਕ੍ਰਿਮੀਨਲਸ ਜੋ ਹੈਗੇ ਇਹ ਉਹ ਹੈਗੇ ਤੇ ਇਹਨਾਂ ਦੇ ਮਾੜੇ ਮੋਟੇ ਮੁਕੱਦਮੇ, ਬਟ ਹੁਣ ਇਹ ਬਾਹਰ ਬੈਠੇ ਹੈ ਤਾਂ ਉਹਨਾਂ ਤੇ ਜੋ ਕਾਰਵਾਈ ਪਾਸਪੋਰਟ ਦੀ ਤੇ ਬਾਕੀ ਜੋ ਹੈਗੀ ਉਹ ਸੀ।
ਸਰ, ਜਿਵੇਂ ਹੁਸ਼ਿਆਰਪੁਰ
ਜਿਹੜੇ ਕਸਟਡੀ ਚ ਜਿਹੜੇ ਕਸਟਡੀ ਚ ਨੇ, ਉਸਦੇ ਖਿਲਾਫ ਮਾਮਲੇ ਦਰਜ ਹੈ?
ਜਿਹੜੇ ਕਸਟਡੀ ਚ ਰਹੇ ਉਹਨਾਂ ਚੋਂ ਇੱਕ ਇੱਕ ਦੇ ਖਿਲਾਫ ਮਾਮਲਾ ਦਰਜ ਹੈਗਾ, ਬਾਕੀਆਂ ਤੇ ਨਹੀਂ ਹੈਗਾ। ਬਾਈ ਤੇਈ ਸਾਲ ਦੀ ਉਮਰ ਦੇ ਮੁੰਡੇ ਹੈਗੇ ਤੇ ਇਹਨਾਂ ਦੇ ਜੋ ਕ੍ਰਾਈਮ ਦੇ ਵਿੱਚ ਨਇਆ ਸਟੈਪ ਰੱਖਣ ਦੀ ਕੋਸ਼ਿਸ਼ ਸੀਗੀ, ਬਟ ਟਾਈਮਲੀ ਜੋ ਹੈਗਾ ਇਹਨੂੰ ਫੜ ਕੇ ਅੰਦਰ ਦਿੱਤਾ ਗਿਆ।
ਸਰ, ਹੁਸ਼ਿਆਰਪੁਰ ਜਿਹੜਾ ਇਹਨਾਂ ਨੇ ਇਨਸੀਡੈਂਟ ਕਰਨਾ ਸੀਗਾ, ਅਹ ਉਹਦੇ ਉਹਦੇ ਨਾਲ ਕੋਈ ਵਰਮਾ ਨਾਲ ਲਿੰਕਡ ਹੈਗਾ ਸੀ?
ਨਹੀਂ, ਉਹਦੇ ਨਾਲ ਵਰਮਾ ਦਾ ਕੋਈ ਨਹੀਂ।
ਰਿਮਾਂਡ ਲੈ ਰਹੇ ਸਰ?
ਇਹਨਾਂ ਦੇ ਰਿਮਾਂਡ ਲਿਆ ਜਾ ਰਿਹਾ, ਪੁੱਛਗਿੱਛ ਚੱਲ ਰਹੀ ਹੈ ਇਹਨਾਂ ਦੀ, ਬਾਕੀ ਹੋਰ ਚੀਜ਼ਾਂ ਜੋ ਕਲੀਅਰ ਹੁੰਦੀ ਹੈ ਉਹਦੇ ਹਿਸਾਬ ਨਾਲ।
ਸਰ, ਵਰਮਾ ਵਰਮਾ ਇਹਨਾਂ ਇਹਨਾਂ ਨਾਲ ਕਿੰਨੀ ਦੇਰ ਤੋਂ ਸੀਗਾ ਇਨ ਟੱਚ ਵਿੱਚ?
ਇਹ ਜੋ ਪਿਸਟਲ ਰਿਕਵਰੀ ਸਰ ਉਸੇ ਚ ਹੋਈ?
ਇਹ ਅਗੇਨ ਗੱਲ ਹੈਗੀ ਹੈ ਕਿ ਇਹਨਾਂ ਨੇ ਵਰਮਾ ਨੂੰ ਰੀਚ ਆਊਟ ਕੀਤਾ। ਸ਼ੁਰੂਆਤ ਮੇਂ ਗੱਲਬਾਤ ਜੋ ਸੀਗੀ ਉਹ ਕੁੜੀ ਕਰਕੇ ਜੋ ਹੈ ਸਾਰੀ ਗੱਲਬਾਤ ਚੱਲੀ ਇਹਨਾਂ ਦੀ। ਉਸ ਤੋਂ ਬਾਅਦ ਜੋ ਹੈਗੀ ਹੈ ਫਿਰ ਇਹਨਾਂ ਨੇ ਵਰਮਾ, ਇਹ ਜੋ ਬਾਹਰ ਬੈਠਾ ਮੁੰਡਾ ਹੈਗਾ, ਇਹਨੇ ਇਹਨਾਂ ਤੋਂ ਕੁਝ ਮੰਗਿਆ ਕਿ ਮੈਂ ਵਾਪਸ ਕਰ ਦਿਆਂਗਾ। ਇਹਨਾਂ ਨੇ ਉਸ ਚੀਜ਼ ਲਈ ਜੋ ਹੈਗਾ ਕਿਹਾ ਕਿ ਨਹੀਂ, ਇਹ ਬੇਸਿਕਲੀ ਉਹਨੂੰ ਲਮਕਾਉਂਦੇ ਰਹੇ। ਇਸ ਸਾਰੀ ਗੱਲ ਦੇ ਵਿੱਚ ਜਦੋਂ ਇਹ ਬੰਦੇ ਆ ਕੇ ਫਾਇਰਿੰਗ ਕੀਤੀ, ਫਿਰ ਇਹ ਗੱਲ ਸਾਨੂੰ ਕਲੀਅਰ ਹੋਈ ਤੇ ਉਹਦੇ ਹਿਸਾਬ ਨਾਲ ਫਿਰ ਜੋ ਸਾਨੂੰ ਕਲੂਜ਼ ਮਿਲੇ ਤੇ ਬੰਦੇ ਰਾਉਂਡ ਅਪ ਕਰਕੇ ਜੋ ਬਾਹਰ ਬੈਠੇ ਉਹਨੂੰ ਨੋਮੀਨੇਟ ਕੀਤਾ।
ਸਰ, ਇਹਨਾਂ ਕੋਲੋਂ ਹਥਿਆਰ ਵਗੈਰਾ ਵੀ ਕੋਈ ਫੜੇ ਗਏ ਆ, ਹਥਿਆਰ ਵਗੈਰਾ?
ਸਰ, ਉਸ ਕੁੜੀ ਦਾ ਤੇ ਨਹੀਂ ਰੋਲ ਇਹਦੇ 'ਚ ਕੋਈ?
ਹਾਂਜੀ, ਇਹਨਾਂ ਤੋਂ ਜੋ ਰਿਕਵਰੀ ਹੋਈ ਹੈ, ਇੱਕ ਬੱਤੀ ਬੋਰ ਦਾ ਪਿਸਟਲ ਰਿਕਵਰ ਹੋਇਆ ਹੈ, ਇੱਕ ਤੀਹ ਬੋਰ ਦਾ ਪਿਸਟਲ ਰਿਕਵਰ ਹੋਇਆ, ਦੋ ਰਾਉਂਡ ਜੋ ਹੈਗੇ ਨੌਂ ਐਮ ਐਮ ਦੇ, ਇੱਕ ਨੌਂ ਐਮ ਐਮ ਦੀ ਪਿਸਟਲ ਦਾ ਮੈਗਜ਼ੀਨ ਰਿਕਵਰ ਹੋਇਆ। ਜਦੋਂ ਇਹਨਾਂ ਨੇ ਉੱਥੇ ਕੋਸ਼ਿਸ਼ ਕੀਤੀ ਸੀ ਜਲੰਧਰ ਦੇ ਵਿੱਚ ਤੋਂ ਬੰਦਾ ਇਹਨਾਂ ਨੂੰ ਪੈ ਗਿਆ ਸੀ ਅੱਗਿਓਂ, ਉਸ ਟਾਈਮ ਇਹਨਾਂ ਦੀ ਜੋ ਮੈਗਜ਼ੀਨ ਹੈਗੀ ਉਹ ਡਿੱਗ ਗਈ ਸੀ ਤੇ ਹੁਣ ਜੋ ਸਾਨੂੰ ਵੈਪਨ ਮਿਲਿਆ ਤੀਹ ਬੋਰ ਦਾ, ਉਹੀ ਮਿਲ ਗਿਆ ਜਿਹਦੀ ਉਹ ਮੈਗਜ਼ੀਨ ਸੀਗੀ, ਤਾਂ ਉਹ ਵੀ ਵਹਾਂ ਸੇ ਲਿੰਕ ਹੋ ਗਈ।
ਬੁਲੇਟ ਵੀ ਰਿਕਵਰ ਹੋ ਗਈ? ਬਾਈਕ ਰਿਕਵਰ ਹੋ ਗਿਆ, ਬੁਲੇਟ ਜਿਹੜਾ ਮੋਟਰਸਾਈਕਲ जहाँ
ਹਾਂਜੀ, ਬਾਈਕ ਜੋ ਹੈ ਉਹ ਚੱਲ ਰਹੀ ਹੈ, ਸਾਡੀ ਟੀਮ ਉਹਦੇ ਉੱਥੇ ਵੀ ਲੱਗੀ ਹੋਈ ਹੈ, ਉਹ ਵੀ ਛੇਤੀ ਆ ਜੋ ਮੋਟਰਸਾਈਕਲ ਹੈਗਾ ਜੀ, ਉਹ ਗੜਸ਼ੰਕਰ ਦੇ ਵਿੱਚ ਚੋਰੀ ਹੋਇਆ ਸੀ ਕੁਝ ਦਿਨ ਪਹਿਲਾਂ, ਉਹ ਇਹਨਾਂ ਨੇ ਕੀਤਾ ਸੀ।
चोरी का चोरी का है सर ये इसका?
ਫਿਰ ਇਹ ਉਸ ਮੋਟਰਸਾਈਕਲ ਨੂੰ ਵਰਤ ਰਹੇ ਸੀ ਤਾਂ ਕਿ ਉਹ ਬੈਕ ਟਰੇਸ ਹੋ ਕੇ ਇਹਨਾਂ ਤੱਕ ਨਾ ਪਹੁੰਚੇ।
ਇਹ ਕਿੱਥੋਂ ਲੈਂਦੇ ਵੈਪਨ ਜੀ?
ਇਹ ਵੈਪਨ ਜੋ ਹੈਗਾ ਜੀ, ਵੈਪਨ ਜੋ ਅਹ, ਇਹਨਾਂ ਨੂੰ ਜੋ ਬਾਹਰਲੇ ਬੰਦੇ ਬੈਠੇ ਉਹਨਾਂ ਨੇ ਸਪਲਾਈ ਕਰਾਇਆ ਸੀ ਤੇ ਵੈਪਨ ਜੋ ਹੈਗਾ, ਵੈਪਨ ਨੂੰ ਅਸੀਂ ਰਿਕਵਰ ਕਰ ਲਿਆ ਹੈ ਤੇ ਬਾਕੀ ਜੋ ਹੈ ਕਿਸ ਸਾਈਡ ਸੇ ਬਣ ਕੇ ਆਏ ਹੈ, ਵੈਦਰ ਸੋਫਿਸਟੀਕੇਟਡ ਵੈਪਨ ਪਾਕਿਸਤਾਨ ਵਾਲੇ ਹੈਗੇ, ਐਮਪੀ ਵਾਲੇ ਹੈਗੇ, ਉਹਦੀ ਤਫਤੀਸ਼ ਚੱਲ ਰਹੀ
ਸਰ, ਉਸ ਕੁੜੀ ਦਾ ਤੇ ਨਹੀਂ ਕੋਈ ਰੋਲ ਇਹਦੇ ਵਿੱਚ?
ਹੈ। ਨਹੀਂ, ਕੁੜੀ ਦਾ ਕੋਈ।